ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਲਓ ਜੀ, ਆਪਾਂ ਬਣਾਈ ਦਾਲ ਸਾਬਤ ਮਸਰਾਂ ਦੀ ਤੇ ਛੋਲਿਆਂ ਦੀ, ਮਾਂਹਵਾਂ ਦੀ, ਸਭ ਮਿਕਸ ਜਿਹੜੀ ਆਵੇ। ਤੇ ਆਵੇ ਮੈਂ ਕਿਹਾ ਕੁਛ ਪਤਲੀ ਆ ਤੇ ਜਰਾ ਕੁ ਸੰਘਣੀ ਹੋ ਜੇ, ਨਾਲੇ ਆਪਾਂ ਲਾਈਏ ਤੜਕਾ। ਤੇ ਇਧਰ ਆਪਾਂ ਧਰਤਾ ਦੁੱਧ, ਮੈਂ ਇਹਨੂੰ ਅਜੇ ਉਬਾਲਾ ਆਵੇ। ਆਪਣਾ ਪਿਆਜ਼ ਚੀਰਿਆ ਪਿਆ, ਤੜਕਾ ਲਾਈਏ ਦਾਲ ਨੂੰ। ਨਾਲ ਆਪਾਂ ਗੁੰਨ ਕੇ ਆਟਾ। ਕੋਠੇ ਦੇ ਉੱਤੇ ਤੇ ਠੰਡਾ ਸੀ, ਜੀਅ ਤੇ ਨਹੀਂ ਕਰਦਾ, ਪਰ ਆਉਣਾ ਪਿਆ। ਮੈਂ ਕਿਹਾ ਚੱਲ ਗਏ ਥੱਲੇ, ਕੰਮ ਧੰਦਾ ਕਰੀਏ ਆਪਣਾ। ਤੇ ਚਲੋ ਜੀ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਪਹਿਲਾਂ ਦੇ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਵਾ, ਉਹ ਸੋਹਣੇ ਸੋਹਣੇ ਕਮੈਂਟ ਕਰੋ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਸਭ ਭੈਣ ਭਰਾ। ਇੱਦਾਂ ਹੀ ਭਰਾ ਆਪਣਾ ਪਿਆਰ ਬਣਾਈ ਰੱਖੋ। ਭੈਣ ਭਰਾ ਜਦੋਂ ਕਮੈਂਟ ਕਰਦੇ, ਬਹੁਤ ਵਧੀਆ ਵਧੀਆ ਲੱਗਦਾ। ਤੇ ਇੱਦਾਂ ਹੀ ਵੀਡੀਓ ਵੱਧ ਤੋਂ ਵੱਧ ਮੇਰੀਆਂ ਭੈਣਾਂ ਵੇਖਿਆ ਕਰੋ, ਕਿਉਂਕਿ ਕਈ ਭੈਣਾਂ ਜਿਹੜੀਆਂ ਵਾ ਇਗਨੋਰ ਮਾਰਦੀਆਂ, ਉਹ ਦੀਦੀਆਂ। ਮੈਂ ਹਰ ਉਹਨਾਂ ਦੀ ਵੀਡੀਓ ਤੇ ਕਮੈਂਟ ਕਰਦੀ, ਵੇਹਨੀ ਵੀ ਆ, ਤੇ ਉਹ ਭੈਣਾਂ ਜਿਹੜੀਆਂ ਵਾ ਉਹ ਨਹੀਂ ਵੀਡੀਓ ਵੇਂਹਦੀਆਂ। ਪਤਾ ਤੇ ਲੱਗ ਹੀ ਜਾਂਦਾ ਵਾ, ਇਹ ਤੇ ਹੈ ਨਹੀਂ ਆ ਵੀ ਪਤਾ ਨਹੀਂ ਲੱਗਦਾ, ਪਤਾ ਲੱਗ ਜਾਂਦਾ ਕਿਹੜੀ ਕਿਹੜੀ ਭੈਣ ਵੀਡੀਓ ਵੇਂਹਦੀ ਆ। ਚਲੋ, ਬਾਕੀ ਇੱਦਾਂ ਹੀ ਆ, ਜੇ ਆਪਾਂ ਇੱਕ ਵਾਰੀ ਤੁਰੇ ਆ ਰਲ ਮਿਲ ਕੇ ਤੇ ਆਪਾਂ ਤੁਰੇ ਰਹੀਏ, ਇੱਕ ਭੈਣ ਦੂਜੇ ਭੈਣ ਭਰਾ ਦੀ ਸਪੋਰਟ ਕਰੀਏ। ਚਲੋ ਜੀ, ਹੁਣ ਆਪਾਂ ਗੁੰਨੀਏ ਆਟਾ, ਨਾਲੇ ਆਪਾਂ ਲਾ ਲਈਏ ਤੜਕਾ। ਤੇ ਚਲੋ, ਇਹ ਮੈਂ ਦਾਲ ਅੱਧ ਵਰੀਤੀ ਜਿਹੀ ਰਿੰਨ੍ਹ ਕੇ ਤੇ ਚੱਲ ਗਈ ਕੋਠੇ ਤੇ। ਮੈਂ ਆਖਿਆ ਮੁੜ ਕੇ ਆਣ ਕੇ ਸੰਘਣੀ ਕਰ ਲੈਂਦੇ ਆ ਤੇ ਨਾਲੇ ਇਹਨੂੰ ਉਬਾਲਾ ਦਵਾ ਲੈਂਦੇ ਆ। ਹੁਣ ਬਸ ਇਹਦੇ ਵਿੱਚ ਕੁਛ ਨਹੀਂ ਪਾਉਣ ਵਾਲਾ, ਤੜਕਾ ਹੀ ਲਾਉਣਾ ਇਹਨੂੰ। ਮੈਂ ਕਿਹਾ ਇੱਦਾਂ ਰਹਿਣ ਦਿੰਦੇ ਆ। ਹੁਣ ਜਰਾ ਆਪਾਂ ਆਟਾ ਗੁੰਨ ਲਈਏ। ਪੋਣੇ ਧੋਤੇ, ਉੱਤੋਂ ਲਿਆਈ ਆ, ਗੰਦੇ ਹੋਏ ਸਾਰੇ ਪੋਣੇ। ਮੈਂ ਆਖਿਆ ਸਵੇਰੇ ਫੇਰ ਵੀਰਵਾਰ ਆ, ਨਾ ਕੱਪੜੇ ਧੋਣੇ ਤੇ ਫੇਰ ਪੋਣੇ ਵੀ ਨਹੀਂ ਧੋਣੇ। ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਹੈ।
ਅੱਜ ਅਸੀਂ ਗਏ ਬਾਬੇ ਸ਼ੇਖ ਫਤਿਹ ਮੱਥਾ ਟੇਕਣ। ਵੀਡੀਓ ਤਾਂ ਨਹੀਂ ਉੱਥੇ ਬਣਾਈ ਤੇ ਬਹੁਤ ਰੌਣਕ, ਬੜੇ ਚਿਰ ਬਾਅਦ ਗਏ। ਪਿੰਡੋਂ ਗਏ ਹਾਂ ਜਦੋਂ ਖੀਰ ਚੜ੍ਹਾ ਕੇ ਆਏ ਹਾਂ, ਉਦੋਂ ਦੇ ਗਏ। ਹੁਣ ਅੱਜ ਅਸੀਂ ਕਿਹਾ ਜਾਂਦੇ, ਬਾਬੇ ਦੇ ਦਰਸ਼ਨ ਕਰਕੇ ਆਉਂਦੇ ਹਾਂ। ਮੈਂ ਕਿਹਾ ਕੋਈ ਤੜਕਾ ਲਾ ਕੇ, ਦੁੱਧ ਨੂੰ ਉਬਾਲਾ ਦਵਾ ਕੇ ਤੇ ਆਟਾ ਗੁੰਨ੍ਹ ਕੇ ਤੇ ਫਿਰ ਫੁਲਕੇ ਲਾਉਣੇ ਆ। ਅਸੀਂ ਸਵੇਰੇ ਉੱਥੋਂ ਫੁਲਕਾ ਛਕ ਆਏ ਬਾਬੇ ਦੇ ਸ਼ੇਖ ਫਤਿਹੋਂ। ਆਣ ਕੇ ਮੁੜ ਕੇ 3 ਕੁ ਵਜੇ ਜਦੋਂ ਚਾਹ ਬਣਾਈ, ਉਦੋਂ ਚਾਹ ਅਚਾਰ ਨਾਲ ਦੋ ਦੋ ਪਰੌਂਠੀਆਂ ਲਾਹ ਕੇ ਖਾਧੀਆਂ। ਮੈਂ ਕਿਹਾ ਮਾੜੀ ਜਿਹੀ ਪਿੰਨੀ ਕਰਕੇ ਰੱਖ ਦਿੰਦੇ ਆ ਆਟਾ, ਦੁੱਧ ਨੂੰ ਉਬਾਲਾ ਆਉਂਦਾ ਤੇ ਤੜਕਾ ਲਾ ਲਈਏ ਆਪਾਂ। ਹੁਣ ਚਨਾਲੇ ਦੀ ਕਣੀ ਵੀ ਮਰ ਜੂਗੀ। ਸਲੈਬ ਤੋਂ ਨਾ ਰਾਤ ਤਿਲਕਦੀ ਬੜੀ ਆ, ਸੂਤਰ ਨਹੀਂ ਆਉਂਦੀ, ਗਾਂਹ ਭੱਜੀ ਜਾਂਦੀ ਰਹਿੰਦੀ। ਚਲੋ ਜੀ, ਉਹ ਇੱਕ ਪੋਣਾ ਆਪਾਂ ਰੱਖ ਲਈਏ, ਬਾਕੀ ਜੋੜ ਕੇ ਰੱਖ ਦਿੰਦੇ ਆ। ਜਿੰਨੇ ਜ਼ਿਆਦੇ ਹੋਣ ਰਸੋਈ ਦੇ ਵਿੱਚ, ਓਨੇ ਹੀ। ਦੁੱਧ ਨੂੰ ਆ ਗਿਆ ਉਬਾਲਾ, ਹੁਣ ਆਪਾਂ ਲਾ ਲਈਏ ਤੜਕਾ। ਵਾਹਿਗੁਰੂ।
ਲਓ ਜੀ, ਦੁੱਧ ਨੂੰ ਵੀ ਆ ਗਿਆ ਉਬਾਲਾ। ਤੇ ਆਪਾਂ ਧਰ ਦਈਏ ਕੜਾਹੀ। ਥੋੜ੍ਹੀ ਜਿਹੀ ਚੱਲੀ ਸੰਘਣੀ। ਹੁਣ ਜਦੋਂ ਆਪਣਾ ਨਾਲ ਨਾਲ ਤੜਕਾ ਹੋ ਜਾਊਗਾ, ਫਿਰ ਆਪਾਂ ਲਾ ਲਾਂਗੇ ਪ੍ਰਸ਼ਾਦੇ।
ਮੈਂ ਉਹ ਵਾਸਤੇ ਫੋਨ ਡਿਆ ਸੀਗਾ। ਤੇ ਕਹਿੰਦਾ ਮੈਂ ਪੁੱਛਣਾ ਕਿ ਭਾਈ ਤੇਰਾ ਕਿੰਨੇ ਕੁ।
ਨਹੀਂ।
ਲਓ ਜੀ, ਤੜਕਾ ਗਿਆ ਭੁੱਜ ਤੇ ਦਾਲ ਵੀ ਹੋ ਗਈ ਸੰਘਣੀ। ਦਾਲ ਵੀ ਸੰਘਣੀ ਹੋ ਗਈ, ਥੋੜ੍ਹੀ ਹੋਰ ਹੋ ਜੇ। ਲਓ ਜੀ, ਆਹ ਤੜਕਾ ਗਿਆ ਜੀ ਲੱਗ। ਇਹਦੇ ਵਿੱਚ ਆਪਾਂ ਪਾ ਲਈਏ ਥੋੜ੍ਹਾ ਜਿਹਾ ਦੇਸੀ ਘਿਓ, ਬਾਕੀ ਤੇ ਜਿਹੜਾ ਪਾਉਣਾ ਵੱਖਰਾ ਹੀ। ਚਲੋ। ਲਓ ਜੀ, ਦਾਲ ਵੀ ਬਣ ਗਈ। ਲਓ ਜੀ। ਲਓ ਜੀ, ਵੇਖੋ ਜੀ, ਦਾਲ ਨੂੰ ਲੱਗ ਗਿਆ ਤੜਕਾ, ਦਾਲ ਬਣ ਗਈ, ਕਿੱਦਾਂ ਰਿੱਝਣ ਡਈ ਜੱਗ ਵਾਲੀ ਦਾਲ ਵਾਂਗੂ। ਇਹ ਜਦੋਂ ਮੈਂ ਨਾ 3:30 ਚਾਹ ਬਣਾਈ, ਉਦੋਂ ਮੈਂ ਨਾਲ ਹੀ ਇਹ ਫਿਰ ਧਰਤੀ ਗੈਸ ਐਨ ਐ ਨਿੱਕੇ ਤੇ, ਇਹ ਤੇ ਮੱਠਾ ਕਰਕੇ ਨਾ ਇਹ ਤੇ ਧਰੀ। ਮੈਂ ਕਿਹਾ ਰਿੱਝ ਰਿੱਝ ਬਣੂਗੀ, ਆਪਾਂ ਨੂੰ ਐਡੀ ਕਿਹੜੀ ਛੇਤੀ ਆ। ਲਓ ਜੀ, ਗੰਢੇ ਵੀ ਹੁਣ ਆਪਾਂ ਤੜਕਾ ਦਿੱਤਾ ਪਾ, ਹੁਣ ਮੁੜ ਕੇ ਲਾਹੁਣੇ ਫੁਲਕੇ, ਨਾਲ ਅੰਬ ਦਾ ਅਚਾਰ, ਨਾਲ ਵਿੱਚ ਪਾਉਣੇ ਘਿਓ ਤੇ ਪ੍ਰਸ਼ਾਦੇ ਲਾਹ ਕੇ ਖਾਂਦੇ ਆਂ। ਆਂਹਦੇ ਨੇ ਦਾਲ ਰੋਟੀ ਘਰ ਦੀ, ਦੀਵਾਲੀ ਅੰਬਰਸਰ ਦੀ। ਆਹ ਦੁੱਧ ਨੂੰ ਉਬਾਲਾ ਵੀ ਆ ਗਿਆ। ਇਹ ਥੋੜ੍ਹਾ ਲਿਆਈ ਦਾ ਕਰਕੇ ਮੈਂ ਫਰਾਈ ਪੈਨ 'ਚ ਉਬਾਲਾ ਦਵਾ ਲਿਆ। ਆਹ ਕੜਾਹੀ ਤੜਕੇ ਵਾਲੀ ਤੇ ਕੜਛੀ ਦੂਜੀ ਸੀ ਜਿਹੜੀ, ਮੈਂ ਕਿਹਾ ਇਹ ਸਾਫ਼ ਕਰ ਦਈਏ, ਬਾਕੀ ਤੇ ਮੈਂ ਭਾਂਡੇ ਨਾਲੋਂ ਨਾਲ ਸਾਫ਼ ਕਰ ਕਰ ਰੱਖ ਲਏ।
ਤੇ ਚਲੋ ਜੀ, ਇੱਕ ਵਾਰੀ ਨਾ ਪੱਖੇ ਥੱਲੇ ਜਾ ਕੇ ਮੁੜਕਾ ਸੁਕਾਈਏ, ਮੁੜਕਾ ਬੜਾ ਆਇਆ, ਗਰਮੀ ਬਹੁਤ ਲੱਗਣ ਡਈ ਹੈ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਵੀਡੀਓ ਚੰਗੀ ਲੱਗੂਗੀ, ਦੱਬ ਕੇ ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਜਿਨ੍ਹਾਂ ਜਿਨ੍ਹਾਂ ਨੇ ਵੀ ਚੈਨਲ ਸਬਸਕ੍ਰਾਈਬ ਕੀਤਾ, ਪਹਿਲੇ ਭੈਣ ਭਰਾ ਜਿਹੜੇ ਉਹ ਚੈਨਲ ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰਿਓ। ਜਿਹੜੇ ਨਵੇਂ ਆ, ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਿਓ। ਤੇ ਚਲੋ ਜੀ, ਜਿਉਂਦੇ ਵਸਦੇ ਰਹੋ ਤੁਸੀਂ ਵੀ, ਇੱਦਾਂ ਹੀ ਵੀਡੀਓ ਵੇਂਹਦੇ ਰਹੋ, ਅਸੀਂ ਬਣਾਉਂਦੇ ਰਹੀਏ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਫਿਰ ਵੀ ਥੋੜ੍ਹਾ ਥੋੜ੍ਹਾ ਬਹੁਤਾ ਬਹੁਤਾ ਟਾਈਮ ਕੱਢ ਕੇ ਵੀਡੀਓ ਵੇਖਦੇ ਆ, ਕਮੈਂਟ ਕਰਦੇ ਆ। ਤੇ ਚਲੋ ਜੀ, ਆਪਣੇ ਆਪਣੇ ਪਰਿਵਾਰਾਂ 'ਚ ਖੁਸ਼ ਰਹੋ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਦੇਵੇ। ਤੇ ਚਲੋ ਜੀ, ਆਪਾਂ ਕਰੀਏ ਵੀਡੀਓ the and, ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਜੀ। ਹੁਣ ਆਪਾਂ ਚੱਲੀਏ ਅੰਦਰ, ਗੈਸ ਕਰਤਾ ਮੈਂ ਬੰਦ। ਚਲੋ ਫਿਰ ਆਣ ਕੇ ਪ੍ਰਸ਼ਾਦੇ ਲਾਹੁੰਦੇ ਆ।